Good morning ਜੀ। ਸਾਡਾ ਬਲੌਗ ਦੇਖਣ ਵਾਲੇ ਸਾਰੇ ਭੈਣ ਭਾਈਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵੇਰ ਦੇ 6 ਵੱਜ ਚੁੱਕੇ ਨੇ ਜੀ, 6:15 ਹੋ ਗਏ ਨੇ। ਆਪਾਂ ਨੇ ਬਰਸ਼ ਵਗੈਰਾ ਕਰਕੇ ਮੂੰਹ ਹੱਥ ਧੋ ਲਿਆ ਸੀ ਜੀ। ਆਪਾਂ ਕਿਚਨ 'ਚ ਆ ਗਏ ਸੀ ਅਤੇ ਚਾਹ ਆਪਣੀ ਬਣ ਰਹੀ ਸੀ, ਠੀਕ ਹੈ ਜੀ। ਠੀਕ ਹੈ, ਚਾਹ ਮੈਂ ਧਰ ਕੇ ਸਿਮ 'ਤੇ ਛੱਡ ਗਈ ਸੀ ਜੀ। ਚਾਹ ਬਣ ਗਈ, ਆਪਾਂ ਨੇ ਦੁੱਧ ਪਾਤਾ ਚਾਹ ਦੇ ਵਿੱਚ ਅਤੇ ਆਪਣੇ ਸਵੇਰ ਦਾ ਜਿਹੜਾ ਰੂਟੀਨ ਆ ਜੀ, ਉਹ ਹੋ ਗਿਆ ਜੀ ਸ਼ੁਰੂ। ਚਾਹ ਆਪਾਂ ਨੇ ਬਣਾ ਲਈ ਸੀ ਅਤੇ ਆਪਾਂ ਨੇ ਬਾਅਦ 'ਚੋਂ ਬਣਾਉਣੇ ਆ ਜੀ ਮੂਲੀ ਵਾਲੇ ਪਰਾਂਠੇ। ਕੱਲ੍ਹ ਮੂਲੀਆਂ ਲੈ ਕੇ ਰੱਖੀਆਂ ਸੀ, ਸ਼ਾਇਦ ਮੰਮੀ ਨੇ ਪਤਾ ਨਹੀਂ ਮੁੱਲ ਲਈਆਂ ਸੀ ਕਿ ਕਿਤੋਂ ਲਿਆਂਦੀਆਂ ਸੀ, ਪਤਾ ਨਹੀਂ ਮੈਨੂੰ, ਮੈਂ ਪੁੱਛਿਆ ਵੀ ਨਹੀਂ ਹੈਗਾ। ਅਤੇ ਉਹ ਆਪਾਂ ਨੇ ਬਣਾ ਕੇ ਸਿਮਰ ਨੂੰ ਸਕੂਲ ਨੂੰ ਪਰਾਂਠੇ ਬੰਨ੍ਹ ਕੇ ਭੇਜਣੇ ਆ। ਅਤੇ ਆਪਾਂ ਲੱਗੇ ਸੀ ਜੀ ਦੁੱਧ ਬਣਾਉਣ, ਕਿਉਂਕਿ ਡੈਡੀ ਨੇ ਆਪਣੀ ਚਾਹ ਪੀਂਦੇ, ਦੁੱਧ ਹੀ ਪੀਂਦੇ ਨੇ। ਉਹਨਾਂ ਵਾਸਤੇ ਆਪਾਂ ਨੇ ਅਲੱਗ ਤੋਂ ਦੂਏ ਗੈਸ 'ਤੇ ਦੁੱਧ ਧਰ ਦੇਣਾ, ਦੁੱਧ ਬਣ ਜੂਗਾ ਅਤੇ ਆਪਾਂ ਨੇ ਆਟਾ ਗੁੰਨ ਲੈਣਾ ਹੈ, ਕਿਉਂਕਿ ਸਵੇਰੇ ਸਵੇਰੇ ਸਿਮਰ ਨੂੰ ਜਿਹੜੇ ਸਕੂਲ ਨੂੰ ਰੋਟੀ ਜਾਂਦੀ ਆਪਾਂ ਤਾਜ਼ੇ ਆਟੇ ਦੀ ਬਣਾ ਕੇ ਬੰਨ੍ਹਦੇ ਹਾਂ। ਜਿਹੜਾ ਰਾਤ ਦਾ ਬਾਸੀ ਆਟਾ ਹੁੰਦਾ, ਉਹ ਆਪਾਂ ਬਣਾ ਕੇ ਨਹੀਂ ਦਿੰਦੇ ਰੋਟੀ ਉਹਨੂੰ ਸਵੇਰੇ ਸਵੇਰੇ। ਜਿਹੜਾ ਉਹਦਾ ਲੰਚ ਆ ਜੀ, ਉਹ ਤਾਜ਼ੇ ਆਟੇ ਦੀ ਰੋਟੀ ਹੁੰਦੀ ਆ ਅਤੇ ਜਿਹੜਾ ਬਾਸੀ ਆਟਾ ਹੁੰਦਾ ਥੋੜ੍ਹਾ ਬਹੁਤਾ ਬਣਿਆ ਬਚਿਆ ਹੁੰਦਾ, ਉਹ ਆਪਾਂ ਆਪਣੇ ਵਾਸਤੇ ਰੋਟੀਆਂ ਬਣਾ ਲੈਂਦੇ ਜਿਹੜੀਆਂ ਘਰ ਆਪਾਂ ਖਾਣੀਆਂ ਹੁੰਦੀਆਂ ਨੇ। ਅਤੇ ਆਪਾਂ ਨੇ ਹੁਣ ਗੁੰਨ੍ਹਣਾ ਆਟਾ ਜੀ। ਆਟਾ ਗੁੰਨ ਕੇ ਫਿਰ ਆਪਾਂ ਜਿਹੜਾ ਮੂਲੀਆਂ ਦੇ ਪਰਾਂਠੇ ਬਣਾਉਣੇ, ਉਹਦਾ ਸਮਾਨ ਰੈਡੀ ਕਰਾਂਗੇ। ਆਪਾਂ ਲੱਗੇ ਸੀ ਜੀ ਮੂਲੀਆਂ ਕੱਦੂਕਸ਼ ਕਰਨ। ਕੱਦੂਕਸ਼ ਕਰਕੇ ਆਪਾਂ ਨੇ ਮੂਲੀ ਵਾਲੇ ਪਰਾਂਠੇ ਜਿਹੜੇ ਬਣਾਉਣੇ ਆ, ਉਹਦੇ ਵਾਸਤੇ ਮਸਾਲਾ ਕਰ ਲੈਣਾ ਹੈ ਤਿਆਰ। ਆਟਾ ਆਪਾਂ ਨੇ ਗੁੰਨ ਲਿਆ ਜੀ, ਠੀਕ ਹੈ ਜੀ। ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ ਬਸ, ਮੂਲੀਆਂ ਕੱਦੂਕਸ਼ ਕਰਨੀਆਂ, ਛਿੱਲਣੀਆਂ, ਫਿਰ ਮਸਾਲਾ ਬਣਾਉਣਾ ਹੈ। ਇੰਨੇ ਨੂੰ ਆਪਣੇ ਸਿੰਪਲ ਪਰਾਂਠੇ ਆਪਾਂ ਰੈਡੀ ਕਰ ਲੈਂਦੇ ਹਾਂ, ਹੈ ਨਾ। ਇਹਦੇ ਵਿੱਚ ਥੋੜ੍ਹਾ ਟਾਈਮ ਲੱਗ ਜਾਂਦਾ, ਹੋਰ ਕੁਛ ਨਹੀਂ। ਸਵੇਰੇ ਸਵੇਰੇ ਥੋੜ੍ਹੀ ਟਾਈਮ ਦੀ ਦਿੱਕਤ ਹੁੰਦੀ ਹੈ, ਕਿਉਂਕਿ ਟਾਈਮ ਥੋੜ੍ਹਾ ਹੁੰਦਾ, ਫਿਰ ਮੈਂ ਇਕੱਲੀ ਨੇ ਸਾਰਾ ਕੰਮ ਕਰਨਾ ਹੁੰਦਾ ਏ, ਉਹ ਥੋੜ੍ਹਾ ਹੋ ਜਾਂਦਾ ਹੈ ਨਾ। ਝਾੜੂ ਪੋਚਾ ਵੀ ਕਰਕੇ ਜਾਣਾ ਏ ਅਤੇ ਹਜੇ ਸਿਮਰ ਨੂੰ ਵੀ ਉਠਾਲਣਾ ਏ। ਸਿਮਰ ਨੂੰ ਉਠਾਲ ਕੇ ਫਿਰ ਉਹਨੂੰ ਵੀ ਤਿਆਰ ਕਰਨਾ ਏ ਵੀ ਉਹਨੇ ਜਾਣਾ ਸਕੂਲ, ਹੈ ਨਾ। ਉਹ ਹੋ ਜਾਂਦਾ ਗਾ। ਫਿਰ ਇਹ ਹੁੰਦਾ ਵੀ ਜਲਦੀ ਜਲਦੀ ਕੰਮ ਨਿਬੇੜਨਾ ਹੁੰਦਾ। ਮੈਂ ਖੁਦ ਵੀ ਤਿਆਰ ਹੋ ਕੇ ਕੰਮ 'ਤੇ ਜਾਣਾ ਏ। ਫਿਰ ਸਾਰਾ ਕੰਮ ਜਿਹੜੇ 9 ਵਜੇ ਤੱਕ, 8:45 ਮੈਂ ਨਿਕਲਣਾ ਏ, 8:45 ਵਜੇ ਤੱਕ ਸਾਰਾ ਆਪਾਂ ਨੇ ਕੰਮ ਜਿਹੜਾ ਹੈ ਆਪਣਾ ਖਤਮ ਕਰਨਾ ਹੁੰਦਾ ਹੈ ਜੀ। ਬਸ ਹੌਲੀ ਹੌਲੀ ਆਪਾਂ ਹੁਣ ਇਹ ਛੇਤੀ ਛੇਤੀ ਕਰ ਲੈਣਾ ਹੈ ਅਤੇ ਨਾਲ ਨਾਲ ਆਪਾਂ ਨੇ ਬਲੌਗ ਬਣਾਉਣਾ ਸ਼ੁਰੂ ਕਰਤਾ। ਬਲੌਗ ਦੇਖਣ ਵਾਲੇ ਸਾਰੇ ਭੈਣ ਭਾਈ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਕਿ ਤੁਹਾਨੂੰ ਬਲੌਗ ਕਿਵੇਂ ਲੱਗਿਆ। ਵਧੀਆ ਲੱਗਿਆ ਤੇ ਲਾਇਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਬਸ ਮੈਂ ਕੱਦੂਕਸ਼ ਕਰਨ ਨੂੰ ਇਹ ਟਾਈਮ ਲੱਗ ਜਾਣਾ ਹੈ ਅਤੇ ਹਜੇ ਆਪਾਂ ਨੇ ਜਿਹੜਾ ਮਸਾਲਾ ਹੈ ਉਹ ਵੀ ਤਿਆਰ ਕਰਨਾ ਹੈ ਜੀ। ਮਿਰਚਾਂ ਮੁਰਚਾਂ ਹਜੇ ਆਪਾਂ ਨੇ ਉਹ ਵੀ ਕੱਟ ਕੇ ਪਾਉਣੀਆਂ ਨੇ। ਅਤੇ ਆਪਾਂ ਆਟਾ ਗੁੰਨ ਲਿਆ ਸੀ ਜੀ। ਆਟਾ ਗੁੰਨ ਕੇ ਆਪਣਾ ਰੈਡੀ ਹੈ। ਬਸ ਜਲਦੀ ਜਲਦੀ ਆਪਾਂ ਇਹ ਰੋਟੀਆਂ ਬਣਾ ਲੈਣੀਆਂ ਹੈ, ਕਿਉਂਕਿ ਦੁਪਹਿਰ ਦੀ ਰੋਟੀ ਵੀ ਮੈਂ ਬਣਾ ਕੇ ਰੱਖ ਕੇ ਜਾਣੀ ਹੁੰਦੀ ਹੈ। ਫਿਰ ਸਿਮਰ ਨੇ ਆ ਕੇ ਫਿਰ ਉਹੀ ਖਾਣੀ ਹੁੰਦੀ ਹੈ ਨਾ। ਬਸ ਫਿਰ ਆਪਾਂ ਨੇ ਸ਼ਾਮ ਨੂੰ ਆਉਣਾ ਜੀ, ਫਿਰ ਸ਼ਾਮ ਦਾ ਕੰਮ ਕੁਮ ਹੋ ਜਾਂਦਾ ਹੈ, ਠੀਕ ਹੈ ਜੀ।
ਹਜੇ ਕੰਮ ਆਪਣਾ ਸਾਰਾ ਹੀ ਪਿਆ ਜੀ। ਹਜੇ ਸਿਮਰ ਦੀ ਆਪਾਂ ਨੇ ਯੂਨੀਫਾਰਮ ਵੀ ਪ੍ਰੈਸ ਕਰਨੀ, ਮੇਰੇ ਕੱਪੜੇ ਆਪਣੇ ਪ੍ਰੈਸ ਕਰਨੇ ਪਏ ਨੇ। ਰਾਤ ਮੈਂ ਕੱਪੜੇ ਪ੍ਰੈਸ ਕਰਨੇ ਭੁੱਲ ਗਈ। ਨਹੀਂ ਕਈ ਵਾਰੀ ਤਾਂ ਨਾ ਮੈਂ ਰਾਤ ਨੂੰ ਕੱਪੜੇ ਪ੍ਰੈਸ ਕਰਕੇ ਰੱਖ ਦਿੰਦੀ ਹੁੰਦੀ ਵੀ ਸਵੇਰੇ ਚਲੋ ਥੋੜ੍ਹਾ ਆਪਣਾ ਟਾਈਮ ਘੱਟ ਜਾਵੇ, ਹੈ ਨਾ। ਅਤੇ ਰਾਤ ਆਪਾਂ ਰੋਟੀ ਰੂਟੀ ਬਣਾ ਕੇ ਫਿਰ ਮੈਂ ਕੱਪੜੇ ਜਿਹੜੇ ਸੀਣ ਨੂੰ ਪਏ ਸੀ ਆਪਣੇ, ਉਹ ਲੱਗ ਗਈ ਜੀ ਸੀਣ। ਮੈਂ ਕਿਹਾ ਚਲੋ ਜੀ ਥੋੜ੍ਹੇ ਥੋੜ੍ਹੇ ਕੰਮ ਨਿਬੜੂਗਾ, ਐਵੇਂ ਹੁਣ ਤਾਂ ਹੋਣਾ ਨਹੀਂ, ਹੈ ਨਾ। ਅਤੇ ਆਪਾਂ ਲੱਗੇ ਸੀ ਜੀ ਹੁਣ ਮੂਲੀਆਂ ਵਾਸਤੇ ਮਸਾਲਾ ਤਿਆਰ ਕਰਨ। ਮਿਰਚਾਂ ਅਤੇ ਅਦਰਕ ਦਾ ਆਪਾਂ ਨੇ ਮਸਾਲਾ ਜੀ ਇਹ ਆਪਾਂ ਨੇ ਮਸ਼ੀਨ 'ਚ ਨੂੰ ਕੱਢ ਲੈਣਾ ਹੈ ਅਤੇ ਮੂਲੀਆਂ ਦੇ ਵਿੱਚ ਪਾ ਕੇ ਆਪਾਂ ਨੇ ਥੋੜ੍ਹਾ ਜਿਹਾ ਨਮਕ ਪਾ ਲੈਣਾ ਗਾ ਅਤੇ ਮਸਾਲਾ ਆਪਣਾ ਹੋਣਾ ਜੀ ਰੈਡੀ। ਅਤੇ ਸਵੇਰੇ ਸਵੇਰੇ ਕਾਫੀ ਭੱਜ ਦੌੜ ਹੋ ਜਾਂਦੀ ਹੈ ਜੀ, ਬਸ ਹੋਰ ਕੁਛ ਨਹੀਂ, ਹੈ ਨਾ। ਜਦੋਂ ਜਦੋਂ ਦੀਦੀ ਹੁੰਦੀ ਹੈ ਨਾ, ਫੇਰ ਨਹੀਂ ਇੰਨਾ ਹੁੰਦਾ ਹੈਗਾ, ਕਿਉਂਕਿ ਉਹ ਕਿਚਨ ਦਾ ਕੰਮ ਸਾਂਭ ਲੈਂਦੀ ਆ ਅਤੇ ਬਾਕੀ ਦਾ ਕੰਮ ਮੈਂ ਕਰ ਲੈਂਦੀ ਹੁੰਦੀ ਹਾਂ। ਅਤੇ ਹੁਣ ਸਾਰਾ ਕੰਮ ਆਪਾਂ ਨੂੰ ਆਪੇ ਕਰਨਾ ਪੈਣਾ ਜੀ। ਇਹ ਮਸ਼ੀਨ 'ਚ ਥੋੜ੍ਹਾ ਮਸਾਲਾ ਕੱਢਣਾ ਔਖਾ ਹੁੰਦਾ, ਕਿਉਂਕਿ ਵਿੱਚ ਦੰਦਿਆਂ ਦੇ ਵਿੱਚ ਹੀ ਫਸ ਜਾਂਦਾ, ਫਿਰ ਉਹਨੂੰ ਵੀ ਕਰਦ ਨਾਲ ਕੱਢਣਾ ਪੈਂਦਾ, ਕਈ ਵਾਰ ਚਮਚੇ ਨਾਲ ਕੱਢੋ, ਹੈ ਨਾ। ਪਲੇਟ 'ਚ ਆਪਾਂ ਨੇ ਜੀ ਮੂਲੀਆਂ ਕੱਦੂਕਸ ਕਰੀ ਛੋਟੀ ਤੀ, ਫਿਰ ਮਸਾਲਾ ਛੇਤੀ ਛੇਤੀ ਹੋਣਾ ਨਹੀਂ ਸੀ ਰੈਡੀ, ਅਤੇ ਆਪਾਂ ਨੇ ਇਹ ਦੂਈ ਬੜੀ ਪਲੇਟ ਵਿੱਚ ਪਾ ਲਿਆ ਏ। ਆਪਾਂ ਇਹ 'ਚ ਥੋੜ੍ਹਾ ਜਿਹਾ ਹੁਣ ਪਾ ਲੈਣਾ ਜੀ ਨਮਕ। ਨਮਕ ਪਾ ਕੇ ਆਪਾਂ ਨੇ ਬਸ ਸਵਾਦ ਅਨੁਸਾਰ ਪਾ ਲੈਣਾ ਜਿੰਨਾ ਕੁ ਆਪਾਂ ਨੇ ਪਾਉਣਾ ਹੈ। ਵੈਸੇ ਮੈਜ਼ਰਮੈਂਟ ਮੇਰਾ ਕਦੇ ਹੁੰਦਾ ਨਹੀਂ ਜੀ ਗਲਤ, ਮਤਲਬ ਪੂਰਾ ਪੂਰਾ ਹੀ ਆ ਜਾਂਦਾ ਹੁੰਦਾ, ਹੈ ਨਾ। ਕਦੇ ਹੋਇਆ ਨਹੀਂ ਅੱਜ ਤੱਕ ਜਦੋਂ ਮੈਂ ਲੂਣ ਮਿਰਚ ਪਾਇਆ ਤਾਂ ਘੱਟ ਰਹਿ ਗਿਆ ਹੋਵੇ। ਪਰੌਂਠੇ ਜਦੋਂ ਵੀ ਬਣਦੇ ਆ, ਕੁਛ ਕਰਦੇ ਆ, ਜਾਣੀ ਪੂਰਾ ਹੀ ਹੁੰਦਾ ਹੈ ਨਾ, ਕਦੇ ਜ਼ਿਆਦਾ ਕਦੇ ਘੱਟ ਨਹੀਂ ਹੁੰਦਾ ਹੈਗਾ। ਲਓ ਜੀ, ਮਸਾਲਾ ਆਪਣਾ ਹੋ ਗਿਆ ਜੀ ਰੈਡੀ ਅਤੇ ਹੁਣ ਆਪਾਂ ਬਸ ਜਲਦੀ ਜਲਦੀ ਆਪਾਂ ਰੋਟੀਆਂ ਬਣਾ ਲਈਏ ਜੀ, ਤਾਂ ਕਿ ਕਿਚਨ ਵਾਲਾ ਕੰਮ ਜਿਹੜਾ ਆਪਣਾ ਉਹ ਹੋ ਜਾਵੇ ਖਤਮ ਅਤੇ ਫਿਰ ਆਪਾਂ ਕੋਈ ਹੋਰ ਕੰਮ ਦੇਖੀਏ, ਕਿਉਂਕਿ ਕਿਚਨ ਦਾ ਕੰਮ ਸਭ ਤੋਂ ਵੱਧ ਹੁੰਦਾ ਜੀ। ਹੋਰ ਕੰਮ ਹਜੇ ਆਪਾਂ ਅੱਗੇ ਪਿੱਛੇ ਕਰ ਲੈਂਦੇ ਹਾਂ, ਬਸ ਇਹ ਹੋ ਜਾਂਦਾ ਵੀ ਕਿਚਨ ਵਾਲੇ ਕੰਮ ਛੇਤੀ ਛੇਤੀ ਨਿਬੜ ਜਾਵੇ।
ਲਓ ਜੀ, ਮਸਾਲਾ ਆਪਣਾ ਬਣ ਗਿਆ ਜੀ। ਆਪਾਂ ਇਹਨੂੰ ਇੱਕ ਕੌਲੀ ਦੇ ਵਿੱਚ ਕੱਢ ਲਿਆ ਏ, ਤਾਂ ਕਿ ਫਿਰ ਬਾਅਦ 'ਚੋਂ ਨਾ ਆਪਾਂ ਨੂੰ ਫਿਰ ਔਖਾ ਲੱਗਦਾ ਹੈਗਾ, ਪਲੇਟ ਨੇ ਫਿਰ ਜਗ੍ਹਾ ਜਿਸ ਤਰ੍ਹਾਂ ਘੇਰ ਲੈਂਦੀ ਜ਼ਿਆਦਾ। ਅਤੇ ਆਪਾਂ ਇੱਕ ਛੋਟੀ ਜਿਹੀ ਕੌਲੀ ਵਿੱਚ ਮਸਾਲਾ ਕੱਢ ਕੇ ਇੱਕ ਪਾਸੇ ਰੱਖ ਲੈਣਾ ਹੈ। ਅਤੇ ਜਲਦੀ ਜਲਦੀ ਫਿਰ ਆਪਾਂ ਹੁਣ ਹੋਈਏ ਜੀ ਨੇੜੇ ਰੋਟੀਆਂ ਦੇ। ਰਾਤੀ ਮੈਂ ਸਿਰ ਧੋਤਾ ਸੀ ਜੀ, ਹਜੇ ਸਿਰ ਨੂੰ ਤੇਲ ਤੂਲ ਵੀ ਲਾਉਣਾ ਆਪਾਂ ਨੇ। ਅੰਮ੍ਰਿਤਸਰ ਗਏ ਸੀ ਜੀ, ਵਾਪਸ ਆ ਕੇ ਮੈਂ ਸਿਰ ਧੋਣਾ ਵੀ ਭੁੱਲ ਗਈ ਸੀ, ਦਿਮਾਗ 'ਚ ਨਿਕਲ ਗਿਆ। ਅਤੇ ਫਿਰ ਆਪਾਂ ਰਾਤੀ ਸਿਰ ਧੋਤਾ ਪਹਿਲਾਂ ਆ ਕੇ। ਲਓ ਜੀ, ਆਪਾਂ ਲੱਗੇ ਸੀ ਜੀ ਪਰੌਂਠੇ ਬਣਾਉਣ। ਪਰੌਂਠੇ ਆਪਾਂ ਨੇ ਜ਼ਿਆਦਾ ਨਹੀਂ ਬਣਾਉਣੇ, ਥੋੜ੍ਹੇ ਜਿਹੇ ਬਣਾਉਣੇ ਆ। ਸਿਮਰ ਨੇ ਬਸ ਸਕੂਲ ਲੈ ਕੇ ਜਾਣੇ ਆ ਅਤੇ ਮੈਂ ਆਪਣੇ ਖਾਣ ਵਾਸਤੇ ਬਣਾਉਣੇ ਆ, ਸਵੇਰੇ ਖਾ ਕੇ ਜਾਣੇ ਆਪਾਂ ਨੇ। ਅਤੇ ਟਿਫਨ ਦੇ ਵਿੱਚ ਮੈਂ ਤਾਂ ਰੋਟੀ ਲੈ ਕੇ ਜਾਂਦੀ ਹੁੰਦੀ ਹਾਂ, ਸਿੰਪਲ ਰੋਟੀ ਲੈ ਕੇ ਜਾਣੀ ਆਪਾਂ ਨੇ। ਅਤੇ ਆਪਾਂ ਜਲਦੀ ਜਲਦੀ ਆਪਣਾ ਕੰਮ ਨਿਬੇੜ ਲਈਏ ਜੀ ਕਿਚਨ ਵਾਲਾ, ਕਿਉਂਕਿ ਆਪਣੇ ਕੰਮ ਬਾਕੀ ਕੰਮ ਵੀ ਪਏ ਨੇ, ਹਜੇ ਸਿਮਰ ਨੂੰ ਉਠਾਲਣਾ ਹੈ। ਅਤੇ ਸਿਮਰ ਨੂੰ ਮੈਂ ਪਹਿਲਾਂ ਉਠਾਲ ਕੇ ਆਈ ਸੀ ਇੱਕ ਵਾਰੀ, ਮੈਂ ਕਿਹਾ ਚੱਲ ਉੱਠ ਜੂਗੀ, ਪਰ ਹਜੇ ਮੈਨੂੰ ਲੱਗਦਾ ਨਹੀਂ ਉਹ ਉੱਠੀ ਹੋਣੀ, ਉਹਨੂੰ ਵੀ ਜਾ ਕੇ ਦੇਖਣਾ ਵੀ ਉੱਠ ਜਾਵੇ ਜਲਦੀ ਜਲਦੀ। ਠੀਕ ਹੈ ਜੀ। ਮੂਲੀ ਵਾਲੇ ਪਰੌਂਠੇ ਥੋੜ੍ਹਾ ਟਾਈਮ ਲੱਗ ਜਾਂਦਾ ਜੀ, ਕਿਉਂਕਿ ਦੋ ਦੋ ਲੇਅਰਾਂ ਦੇ ਵਿੱਚ ਪੂਰਾ ਮਸਾਲਾ ਭਰਨਾ ਪੈਂਦਾ, ਤਾਂ ਕਰਕੇ, ਕਿਉਂਕਿ ਦੋ ਵਾਰ ਰੋਟੀਆਂ ਵੇਲੋ, ਫਿਰ ਮਸਾਲਾ ਭਰੋ, ਫਿਰ ਉਹਨਾਂ ਨੂੰ ਵੇਲ ਕੇ ਫਿਰ ਤਵੇ 'ਤੇ। ਜਦੋਂ ਆਲੂ ਵਾਲੇ ਪਰੌਂਠੇ ਬਣਾਉਂਦੇ ਹਾਂ ਬਸ ਉਹ ਫਿਰ ਉਹ ਇੱਕ ਲੇਅਰ ਦੇ ਵਿੱਚ ਆਪਣਾ ਮਸਾਲਾ ਭਰਿਆ ਜਾਂਦਾ ਹੈ, ਜਲਦੀ ਜਲਦੀ ਬਣ ਜਾਂਦੇ ਨੇ। ਇਹ ਹੁੰਦਾ ਵਾ ਜੀ ਦੋ ਦੋ ਲੇਅਰਾਂ ਦੇ ਵਿੱਚ ਮਸਾਲਾ ਭਰਨਾ। ਕਿਉਂਕਿ ਜਦੋਂ ਦੀਦੀ ਘਰ ਨਹੀਂ ਹੁੰਦੀ ਫਿਰ ਆਪਾਂ 5:30 ਵਜੇ ਉੱਠ ਜਾਂਦੇ ਨੇ, ਕੋਈ ਪਤਾ ਹੁੰਦਾ ਵੀ ਕੰਮ ਨਿਬੇੜਨਾ ਹੈ ਨਾ, ਫਿਰ ਹੌਲੀ ਹੌਲੀ ਹੁੰਦਾ ਸਾਰਾ ਕੰਮ। ਫਿਰ ਅੱਜ ਥੋੜ੍ਹਾ ਉੱਠਣ 'ਚ ਲੇਟ ਹੋ ਗਿਆ ਸਵੇਰੇ, ਥੋੜ੍ਹਾ ਉਹ ਹੋ ਗਿਆ। ਅਤੇ ਬਸ ਆਪਾਂ ਹੁਣ ਜਲਦੀ ਜਲਦੀ ਆਪਾਂ ਨੇ ਪਰੌਂਠੇ ਆਪਾਂ ਨੇ ਬਣਾ ਦੇਣੇ ਆ। ਅਤੇ ਉਹ ਤੋਂ ਬਾਅਦ ਆਪਾਂ ਸਿਮਰ ਨੂੰ ਤਿਆਰ ਕਰ ਦਾਂਗੇ, ਫਿਰ ਆਪਾਂ ਥੋੜ੍ਹਾ ਬਹੁਤ ਝਾੜੂ ਪੋਚਾ ਕਰਕੇ ਆਪਣਾ ਨਹਾ ਧੋ ਕੇ ਆਪਾਂ ਫਿਰ ਜਾਂਦੇ ਹਾਂ ਕੰਮ 'ਤੇ। ਹਜੇ ਪਹਿਲਾਂ ਰੋਟੀ ਦਾ ਕੰਮ ਕਰਕੇ ਆਪਾਂ ਨੇ ਕੱਪੜੇ ਪ੍ਰੈਸ ਕਰਨੇ ਆ ਜੀ। ਬਸ ਪਰੌਂਠੇ ਬਣਾਉਣ ਤੋਂ ਪਹਿਲਾਂ ਮੈਂ ਥੋੜ੍ਹੀਆਂ ਵੈਸੇ ਰੋਟੀਆਂ ਲਾਤੀਆਂ ਸੀ, ਆਪਾਂ ਨੇ ਵੀਡੀਓ ਥੋੜ੍ਹੀ ਲੇਟ ਸ਼ੁਰੂ ਕਰੀ ਆ। ਰੋਟੀ ਆਪਾਂ ਨੇ ਦੋ ਚਾਰ ਹੋਰ ਲਾਉਣੀ ਆ ਇਹ ਤੋਂ ਬਾਅਦ। ਬਸ ਤਕਰੀਬਨ ਆਪਣਾ ਜਿਹੜਾ ਕਿਚਨ ਵਾਲਾ ਕੰਮ ਉਹ ਨਿਬੜ ਗਿਆ ਜੀ। ਭਾਂਡੇ ਭੁੰਡੇ ਆਪਾਂ ਨੇ ਸਾਫ਼ ਕਰ ਲਏ ਸੀ ਸਾਰੇ।
ਬਸ ਜੀ, ਪਰੌਂਠੇ ਆਪਣੇ ਗਏ ਨੇ ਜੀ ਬਣ ਅਤੇ ਆਪਾਂ ਹੁਣ ਥੋੜ੍ਹੀਆਂ ਰੋਟੀਆਂ ਲਾਉਣੀਆਂ ਹੋਰ। ਰੋਟੀ ਲਾ ਕੇ ਫਿਰ ਆਪਾਂ ਫਰੀ ਹਾਂ ਜੀ ਕਿਚਨ 'ਚੋਂ, ਫਿਰ ਜਾ ਕੇ ਆਪਾਂ ਆਪਣਾ ਹੋਰ ਕੰਮ ਦੇਖੀਏ ਜੀ। ਠੀਕ ਹੈ ਜੀ। ਆਪਾਂ ਪਹੁੰਚ ਗਏ ਜੀ Sirhind GT road bus stand. ਸਵੇਰੇ ਸਵੇਰੇ ਬੜੀ ਭੀੜ ਹੁੰਦੀ ਹੈ ਜੀ ਉਰੇ, ਠੀਕ ਹੈ। ਆਟੋ ਬਹੁਤ ਖੜ੍ਹੇ ਹੁੰਦੇ ਨੇ, ਕੰਮਾਂ ਵਾਲੇ ਜਿਹਨੇ ਜਾਣਾ ਹੁੰਦਾ ਇੱਥੋਂ ਬੱਸਾਂ ਉਤਰ ਕੇ ਆਟੋ ਲੈਂਦੇ ਨੇ। ਸਕੂਲਾਂ ਅਤੇ ਕਾਲਜਾਂ ਦੇ ਬੱਚੇ ਵੀ ਹੁੰਦੇ ਨੇ ਜੀ, ਜਾਂਦੇ ਨੇ।
ਆਪਾਂ ਨੇ ਉਤਰਨਾ ਜੀ ਪਰਲੇ ਅੱਡੇ। ਪਰਲੇ ਅੱਡੇ ਤੱਕ ਆਪਾਂ ਨੂੰ ਆਟੋ ਮਿਲ ਗਿਆ ਸੀ ਪਿੰਡ ਤੋਂ ਹੀ। ਆਪਾਂ ਪਹੁੰਚ ਗਏ ਸਰਹੰਦ ਰੋਪੜ ਅੱਡੇ ਅਤੇ ਪੁਲ 'ਤੇ ਸਾਰ ਕਾਫੀ ਭੀੜ ਸੀ, ਜਾਮ ਲੱਗਿਆ ਹੋਇਆ ਤਾ। ਅਤੇ ਆਹ ਪੁਲ ਦੇ ਉੱਤੇ ਇਹਨਾਂ ਨੇ ਬੜੇ ਵਹੀਕਲ ਬੰਦ ਕਰੇ ਪਏ ਨੇ, ਜਿਵੇਂ ਟਰੱਕ, ਬੱਸਾਂ ਇਹ ਲੰਘਦੀਆਂ ਨੇ ਇੱਧਰ ਨੂੰ। ਮੂਹਰੇ ਇਹਨਾਂ ਨੇ ਕਾਫੀ ਜ਼ਿਆਦਾ ਉੱਪਰ ਨਾ ਪੁਲ ਉਹ ਜਿਵੇਂ ਕਹਿ ਲਓ ਵੀ ਕੀ ਕਹਿ ਸਕਦੇ ਆਪਾਂ ਉਹਨਾਂ ਨੂੰ, ਪਾਈਪ ਜਿਹੇ ਕੱਢੇ ਹੋਏ ਨੇ ਉੱਪਰਲੇ ਪਾਸੇ ਵੀ ਲੰਘਣ ਨਾ। ਅੱਜ ਉਹ ਕਿਸੇ ਨੇ ਪਾਈਪ ਨੀਚੇ ਕਰਤੇ ਸੀ ਅਤੇ ਤਾਂ ਕਰਕੇ ਆਟੋ ਅਤੇ ਹੋਰ ਗੱਡੀਆਂ ਹੌਲੀ ਹੌਲੀ ਲੰਘ ਰਹੀਆਂ ਸੀ ਇੱਕ ਸਾਈਡ ਨੂੰ ਹੋ ਕੇ, ਤਾਂ ਕਰਕੇ ਕਾਫੀ ਭੀੜ ਸੀ ਉਰੇ। ਮੈਂ ਆਟੋ 'ਚ ਬੈਠੀ ਸੀ, ਪਤਾ ਨਹੀਂ ਸੀ ਲੱਗ ਰਿਹਾ। ਫਿਰ ਗਾਹਾਂ ਜਦੋਂ ਲੰਘਿਆ ਨਾ ਆਟੋ, ਫਿਰ ਦੇਖਿਆ ਵੀ ਹਾਂ ਇਹ ਭੀੜ ਕਾਹਤੋਂ ਸੀ। ਆਪਾਂ ਨੂੰ ਇੱਥੇ ਵੀ ਲੇਟ ਹੋ ਜਾਣਾ ਜੀ, 5-10 ਮਿੰਟ ਤਾਂ ਆਪਾਂ ਇੱਥੇ ਲੱਗ ਜਾਣੇ ਆ ਅਤੇ ਅੱਜ ਕੰਮ 'ਤੇ ਪਹੁੰਚਦੇ ਪਹੁੰਚਦੇ ਆਪਾਂ ਨੇ ਹੋ ਜਾਣਾ ਲੇਟ। ਲਓ ਜੀ, ਆਪਾਂ ਪਹੁੰਚ ਗਏ ਸਰਹੰਦ ਰੋਪੜ ਅੱਡੇ ਜੀ। ਬਸ ਟਾਈਮ ਨਾਲ ਹੀ ਪਹੁੰਚ ਗਏ ਜੀ, 5-10 ਮਿੰਟ 'ਚ ਆਪਾਂ ਨੇ ਪਹੁੰਚ ਜਾਣਾ ਆਫਿਸ 'ਚ। ਅਤੇ ਪਿੰਡੋਂ ਵੀ ਬਸ ਜੇ ਆਟੋ ਛੇਤੀ ਮਿਲ ਜੇ ਫਿਰ ਤਾਂ 5-10 ਮਿੰਟ ਦਾ ਰਸਤਾ ਜੀ ਸਰਹੰਦ ਤੱਕ ਦਾ, ਜਲਦੀ ਪਹੁੰਚ ਜਾਈਦਾ। ਜਾਂ ਕਈ ਵਾਰੀ ਆਟੋ ਨਹੀਂ ਮਿਲਦਾ, ਫਿਰ 5-5, 10-10 ਮਿੰਟ ਖੜ੍ਹੇ ਰਹੀਦਾ, ਫਿਰ ਥੋੜ੍ਹੀ ਦਿੱਕਤ ਆਉਂਦੀ ਆ, ਅਦਰਵਾਈਜ਼ ਕੋਈ ਦਿੱਕਤ ਨਹੀਂ ਹੈਗੀ। ਲਓ ਜੀ, ਬਸ ਆਪਾਂ ਪਹੁੰਚਣ ਵਾਲੇ ਹਾਂ ਜੀ। ਅਤੇ ਸਾਰੇ ਭੈਣ ਭਾਈ ਕਮੈਂਟ ਕਰਕੇ ਦੱਸਿਓ ਜੀ ਤੁਹਾਨੂੰ ਬਲੌਗ ਕਿਵੇਂ ਲੱਗਿਆ। ਵਧੀਆ ਲੱਗਿਆ ਤੇ ਲਾਈਕ ਸ਼ੇਅਰ ਕਰਿਓ ਜੀ। ਅਤੇ ਮਿਲਦੇ ਹਾਂ ਜੀ ਇੱਕ ਅਗਲੇ ਬਲੌਗ ਦੇ ਵਿੱਚ, ਤਦ ਤੱਕ ਧੰਨਵਾਦ ਜੀ।